ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਅਸੀਂ ਤੁਹਾਡੇ ਲਈ ਇੱਕ ਨਿੱਕਾ ਜਿਹਾ ਉਪਾਅ ਲੈ ਕੇ ਆਏ ਹਾਂ, ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ। ਸੰਗਤ ਜੀ, ਸ਼ਨੀਵਾਰ ਨੂੰ ਸਰੋਂ ਦੇ ਤੇਲ ਦਾ ਪਰੌਂਠਾ ਬਣਾ ਕੇ ਇਸ ਉਪਾਅ ਨੂੰ ਜ਼ਰੂਰ ਕਰ ਲੈਣਾ, ਤਾਂ ਉਹਨਾਂ ਨੂੰ ਮਨ ਚਾਹਿਆ ਵਰ ਮਿਲੇਗਾ, ਉਹਨਾਂ ਦਾ ਰਿਸ਼ਤਾ ਹੋ ਜਾਵੇਗਾ। ਜਿਹੜੀ ਉਹਨਾਂ ਦੇ ਰਿਸ਼ਤੇ ਦੇ ਵਿੱਚ ਰੁਕਾਵਟ ਆਉਂਦੀ ਹੈ, ਉਹ ਨਹੀਂ ਆਵੇਗੀ। ਇਸ ਉਪਾਅ ਨੂੰ ਕਿਵੇਂ ਤੇ ਕਿਸ ਤਰੀਕੇ ਦੇ ਨਾਲ ਆਪਾਂ ਕਰਨਾ ਹੈ, ਇਹ ਸਾਰੀ ਹੀ ਜਾਣਕਾਰੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਵੀ ਨਾ ਦੇਖਣਾ, ਵੀਡੀਓ ਪੂਰਾ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਲਿਖ ਦੇਣਾ ਜੀ। ਸੰਗਤ ਜੀ, ਜੇਕਰ ਮਾਤਾ ਪਿਤਾ ਨੂੰ ਲੱਗਦਾ ਹੈ ਕਿ ਉਹਨਾਂ ਦੇ ਬੱਚਿਆਂ ਦਾ ਰਿਸ਼ਤਾ ਨਹੀਂ ਹੋ ਰਿਹਾ, ਕੁਝ ਜ਼ਿਆਦਾ ਹੀ ਦੇਰੀ ਹੋ ਰਹੀ ਹੈ, ਰਿਸ਼ਤੇ ਦੇ ਵਿੱਚ ਰੁਕਾਵਟਾਂ ਆਉਂਦੀਆਂ ਹਨ, ਜਾਂ ਫਿਰ ਬੱਚਿਆਂ ਨੂੰ ਖੁਦ ਲੱਗਣਾ ਸ਼ੁਰੂ ਹੋ ਗਿਆ ਹੈ ਕਿ ਸਾਡਾ ਰਿਸ਼ਤਾ ਨਹੀਂ ਹੋ ਰਿਹਾ, ਸਾਨੂੰ ਕੋਈ ਰਿਸ਼ਤਾ ਨਹੀਂ ਆ ਰਿਹਾ, ਜਿਸ ਕਰਕੇ ਸਾਡੀ ਉਮਰ ਲੰਘ ਰਹੀ ਹੈ, ਸਾਨੂੰ ਕੋਈ ਆਸ ਉਮੀਦ ਵੀ ਨਹੀਂ ਹੈ ਕਿ ਸਾਡੇ ਲਈ ਕੋਈ ਵਧੀਆ ਘਰ ਪਰਿਵਾਰ ਦਾ ਰਿਸ਼ਤਾ ਆਵੇਗਾ, ਤਾਂ ਉਸ ਦੇ ਲਈ ਸੰਗਤ ਜੀ ਇੱਕ ਉਪਾਅ ਸ਼ਨੀਵਾਰ ਦੇ ਦਿਨ ਤੁਸੀਂ ਕਰੋ। ਕਿਸੇ ਵੀ ਸ਼ਨੀਵਾਰ ਦੇ ਦਿਨ ਤੁਸੀਂ ਇਸ ਉਪਾਅ ਨੂੰ ਕਰਕੇ ਦੇਖੋ। ਕੋਈ ਬਹੁਤਾ ਪੂਜਾ ਕਰਨ ਦੀ ਜ਼ਰੂਰਤ ਨਹੀਂ ਹੈ, ਨਾ ਹੀ ਕੋਈ ਬਹੁਤੀ ਸਮੱਗਰੀ ਦੀ ਜ਼ਰੂਰਤ ਹੋਵੇਗੀ। ਬਹੁਤ ਹੀ ਜ਼ਿਆਦਾ ਸਿੰਪਲ ਜਿਹਾ ਤੇ ਘਰੇਲੂ ਜਿਹਾ ਸੰਗਤ ਜੀ ਉਪਾਅ ਹੈ। ਇਸ ਤੋਂ ਇਲਾਵਾ ਜੇਕਰ ਟਾਈਮ ਦੀ ਗੱਲ ਕਰੀਏ ਤਾਂ ਤੁਸੀਂ ਕਿਸੇ ਵੀ ਸਮੇਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਲਈ ਸਭ ਤੋਂ ਵੱਡੀ ਖਾਸ ਗੱਲ ਕਿ ਤੁਸੀਂ ਆਪਣੇ ਘਰ ਵਿੱਚ ਬੈਠ ਕੇ ਕਰ ਸਕਦੇ ਹੋ, ਤੁਹਾਨੂੰ ਕਿਤੇ ਵੀ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਬਸ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਕਿ ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਹੀ ਕਰਨਾ ਹੈ, ਕਿਉਂਕਿ ਕਈ ਵਾਰ ਜਦੋਂ ਕਿਸੇ ਵੀ ਕੰਮ ਵਿੱਚ ਸਾਡੀ ਦੇਰੀ ਹੁੰਦੀ ਹੈ ਤਾਂ ਦੇਰੀ ਕਾਰਨ ਕਈ ਵਾਰ ਸ਼ਨੀ ਦੇਵ ਹੁੰਦੇ ਹਨ, ਭਾਵੇਂ ਕਿਸੇ ਵੀ ਗ੍ਰਹਿ ਦੇ ਨਾਲ ਕਿਉਂ ਨਾ ਬੈਠੇ ਹੋਣ, ਸਾਧ ਸੰਗਤ ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ ਜਾਂ ਫਿਰ ਰਿਸ਼ਤੇ ਨੂੰ ਲੈ ਕੇ ਦੇਰੀ ਜ਼ਰੂਰ ਆਉਂਦੀ ਹੈ। ਪਰ ਇਸ ਤੋਂ ਇਲਾਵਾ ਜੇਕਰ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਕਰ ਲਵੋਗੇ ਤਾਂ ਇਸ ਉਪਾਅ ਨੂੰ ਕਰਨ ਤੋਂ ਬਾਅਦ ਜੋ ਕੁਝ ਵੀ ਤੁਹਾਡੇ ਨਾਲ ਹੋਵੇਗਾ ਬਹੁਤ ਹੀ ਜ਼ਿਆਦਾ ਸ਼ੁਭ ਸ਼ੁਭ ਹੋਵੇਗਾ। ਜਦੋਂ ਕਿਸੇ ਵੀ ਕੰਮ ਵਿੱਚ ਸਾਡੇ ਰੁਕਾਵਟ ਆਉਂਦੀ ਹੈ, ਸਾਡਾ ਮਨ ਉਦਾਸ ਤੇ ਦੁਖੀ ਹੁੰਦਾ ਹੈ, ਸਾਡੀ ਹਿੰਮਤ ਜਿਹੜੀ ਹੈ ਉਹ ਹਾਰ ਕੇ ਅਸੀਂ ਬੈਠ ਜਾਂਦੇ ਹਾਂ। ਸਾਨੂੰ ਇਸ ਤਰ੍ਹਾਂ ਲੱਗਣਾ ਸ਼ੁਰੂ ਹੁੰਦਾ ਕਿ ਪਤਾ ਨਹੀਂ ਸਾਡਾ ਇਹ ਕੰਮ ਹੋਵੇਗਾ ਵੀ ਕਿ ਨਹੀਂ, ਕਿਸੇ ਵੀ ਤਰੀਕੇ ਦਾ ਕਿਉਂ ਨਾ ਉਹ ਕੰਮ ਹੋਵੇ। ਅੱਜ ਕੱਲ੍ਹ ਦੇ ਸਮੇਂ ਵਿੱਚ ਵਿਆਹ ਨੂੰ ਲੈ ਕੇ ਜੋ ਵੀ ਦੇਰੀ ਹੋਣੀ ਹੈ, ਜਿਸ ਦੇ ਨਾਲ ਮਾਤਾ ਪਿਤਾ ਬੱਚੇ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਹਨ। ਤੇ ਸਭ ਤੋਂ ਵੱਡੀ ਗੱਲ ਸੰਗਤ ਜੀ ਕਿ ਵਿਆਹ ਨੂੰ ਲੈ ਕੇ ਨੁਕਸਾਨ ਦੀ ਗੱਲ ਕਿ ਬੱਚਿਆਂ ਦੀ ਜਿਹੜੀ ਉਮਰ ਹੈ ਉਹ ਨਿਕਲ ਜਾਂਦੀ ਹੈ। ਤੇ ਇਸ ਕਰਕੇ ਤੁਸੀਂ ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਕੇ ਤੇ ਅਜਮਾ ਕੇ ਜ਼ਰੂਰ ਦੇਖਿਓ, ਇਹਦੇ ਨਾਲ ਤੁਹਾਨੂੰ ਲਾਭ ਜ਼ਰੂਰ ਹੋਵੇਗਾ, ਰਿਜ਼ਲਟ ਮਿਲੇਗਾ। ਇਸ ਉਪਾਅ ਨੂੰ ਬੱਚੇ ਵੀ ਕਰ ਸਕਦੇ ਹਨ ਤੇ ਉਹਨਾਂ ਦੇ ਮਾਤਾ ਪਿਤਾ ਵੀ ਕਰ ਸਕਦੇ ਹਨ। ਜੇਕਰ ਬੱਚਾ ਕਰਨਾ ਚਾਹੁੰਦਾ ਹੈ ਤਾਂ ਉਹ ਵੀ ਕਰ ਸਕਦਾ ਹੈ। ਜੇਕਰ ਬੱਚਾ ਨਹੀਂ ਕਰਨਾ ਚਾਹੁੰਦਾ ਤਾਂ ਉਹਨਾਂ ਦੇ ਮਾਤਾ ਪਿਤਾ, ਭੈਣ ਭਰਾ ਕੋਈ ਵੀ ਇਸ ਉਪਾਅ ਨੂੰ ਕਰ ਲੈਣ। ਸੋ ਇਸ ਤਰ੍ਹਾਂ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਸ਼ਨੀਵਾਰ ਵਾਲੇ ਦਿਨ ਤੁਸੀਂ 11 ਪਤਾਸੇ ਲੈ ਲੈਣੇ ਹਨ। ਜਿਵੇਂ ਕਿ ਆਪਾਂ ਗੁਰੂ ਘਰ ਤੋਂ ਪਤਾਸਿਆਂ ਦਾ ਪ੍ਰਸ਼ਾਦ ਲੈ ਕੇ ਆਉਂਦੇ ਹਾਂ, ਉਹ ਪਤਾਸੇ 11 ਤੁਸੀਂ ਲੈਣੇ। ਜੇਕਰ ਕੋਈ ਨਹੀਂ ਜਾਣਦਾ ਕਿ ਪਤਾਸੇ ਹੁੰਦੇ ਕੀ ਹਨ, ਤਾਂ ਉਹਨਾਂ ਨੂੰ ਨਹੀਂ ਪਤਾ, ਤਾਂ ਉਹ 11 ਚੁਟਕੀ ਚੀਨੀ ਦੀਆਂ ਵੀ ਲੈ ਸਕਦੇ ਹਨ। ਜਿਵੇਂ 11 ਥੋੜ੍ਹੀ ਥੋੜ੍ਹੀ ਕਰਕੇ ਇੱਕ ਚੁਟਕੀ ਪਾ ਲਈ, ਫਿਰ ਦੂਸਰੀ, ਇਸ ਕਰਕੇ ਉਹ ਚੀਨੀ ਦਾ ਇਸਤੇਮਾਲ ਵੀ ਕਰ ਸਕਦੇ ਹਨ, ਕਿਉਂਕਿ ਪਤਾਸੇ ਨੇ ਜੋ ਉਹ ਚੀਨੀ ਦੇ ਬਣੇ ਹੁੰਦੇ ਹਨ। ਇਸ ਕਰਕੇ ਤੁਸੀਂ ਜੇਕਰ ਤੁਹਾਨੂੰ ਪਤਾਸੇ ਕਿਤੋਂ ਵੀ ਮਿਲ ਨਹੀਂ ਰਹੇ ਜਾਂ ਤੁਹਾਨੂੰ ਪਤਾ ਨਹੀਂ ਪਤਾਸੇ ਹੁੰਦੇ ਕੀ ਹਨ, ਫਿਰ ਤੁਸੀਂ ਚੀਨੀ ਦਾ ਇਸਤੇਮਾਲ ਕਰ ਸਕਦੇ ਹੋ, ਨਹੀਂ ਤਾਂ ਤੁਸੀਂ 11 ਪਤਾਸੇ ਹੀ ਲੈ ਸਕਦੇ ਹੋ। ਉਸ ਤੋਂ ਇਲਾਵਾ 11 ਪਤਾਸੇ ਲੈਣ ਤੋਂ ਬਾਅਦ ਵਿੱਚ ਜਿਹੜਾ ਤੁਸੀਂ ਸ਼ਨੀਵਾਰ ਦੇ ਦਿਨ ਸਵੇਰ ਦੇ ਸਮੇਂ ਜਾਂ ਸ਼ਾਮ ਦੇ ਸਮੇਂ ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ, ਤੁਹਾਡੇ ਘਰ ਵਿੱਚ ਰੋਟੀ ਬਣਾਉਣ ਦੇ ਲਈ ਜੋ ਆਟਾ ਗੁੰਨਿਆ ਹੋਵੇਗਾ, ਉਸ ਆਟੇ ਦੇ ਵਿੱਚੋਂ ਤੁਸੀਂ ਇੱਕ ਵੱਡਾ ਸਾਰਾ ਪੇੜਾ ਲੈਣਾ ਹੈ। ਪੇੜਾ ਥੋੜ੍ਹਾ ਜਿਹਾ ਵੱਡਾ ਲੈਣਾ ਹੈ ਜਿਸ ਦੀਆਂ 2 ਰੋਟੀਆਂ ਬਣ ਸਕਣ। ਪੇੜਾ ਲੈਣ ਤੋਂ ਬਾਅਦ ਵਿੱਚ ਤੁਸੀਂ ਉਸਦੀ ਤੁਸੀਂ ਇੱਕ ਰੋਟੀ ਬਣਾਉਣੀ ਹੈ ਤੇ ਉਸ ਨੂੰ ਤੁਸੀਂ ਸਰ੍ਹੋਂ ਦੇ ਤੇਲ ਦੇ ਨਾਲ ਚੋਪੜ ਦੇਣਾ ਹੈ। ਤੁਸੀਂ ਘਿਓ ਬਿਲਕੁਲ ਵੀ ਨਹੀਂ ਲਗਾਉਣਾ, ਤੁਸੀਂ ਰੋਟੀ ਨੂੰ ਬਣਾਉਂਦੇ ਸਮੇਂ ਸਰ੍ਹੋਂ ਦੇ ਤੇਲ ਦੀ ਵਰਤੋਂ ਕਰਨੀ ਹੈ। ਇਸ ਦੇ ਨਾਲ ਜੋ ਪਰਾਂਠਾ ਤੁਸੀਂ ਸਰ੍ਹੋਂ ਦੇ ਤੇਲ ਨਾਲ ਬਣਾਓਗੇ, ਉਸ ਦਾ ਕਲਰ ਵੀ ਥੋੜ੍ਹਾ ਜਿਹਾ ਪੀਲਾ ਪੀਲਾ ਹੋਵੇਗਾ। ਇਸ ਕਰਕੇ ਘਬਰਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਦੋਨਾਂ ਸਾਈਡ 'ਤੇ ਸਰ੍ਹੋਂ ਦਾ ਤੇਲ ਲਗਾ ਕੇ ਤੁਸੀਂ ਪਰੌਂਠਾ ਤਿਆਰ ਕਰ ਲੈਣਾ ਹੈ। ਜਿਹੜਾ ਪਰੌਂਠਾ ਬਣਾ ਰਹੇ ਹੋ ਉਸ ਦਾ ਆਕਾਰ ਤੁਸੀਂ ਜਿਹੜਾ ਮਰਜ਼ੀ ਬਣਾ ਸਕਦੇ ਹੋ, ਤਿਕੋਣਾ ਜਾਂ ਫਿਰ ਗੋਲ, ਜਿਸ ਵੀ ਤਰੀਕੇ ਨਾਲ ਬਣਾਉਣਾ ਚਾਹੁੰਦੇ ਹੋ ਬਣਾ ਸਕਦੇ ਹੋ। ਬਸ ਇਸ ਗੱਲ ਦਾ ਧਿਆਨ ਰੱਖਣਾ, ਸਰ੍ਹੋਂ ਦੇ ਤੇਲ ਦਾ ਪਰੌਂਠਾ ਤਿਆਰ ਕਰਨਾ ਹੈ। ਸੋ ਇਸ ਤਰ੍ਹਾਂ ਪਰੌਂਠਾ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਜਿਹੜੇ ਤੁਸੀਂ 12 ਪਤਾਸੇ ਲਏ ਹੋਣਗੇ, ਉਹਨਾਂ ਪਤਾਸਿਆਂ ਨੂੰ ਇਸ ਪਰੌਂਠੇ ਉੱਪਰ ਰੱਖ ਲੈਣਾ ਹੈ।
ਜੇਕਰ ਤੁਹਾਡੇ ਕੋਲ ਤੁਹਾਡੇ ਕਿਤੇ ਵੀ ਪਤਾਸੇ ਨਹੀਂ ਮਿਲਦੇ, ਫਿਰ ਤੁਸੀਂ ਪਤਾਸਿਆਂ ਦਾ ਜੂਸ ਨਾ ਕਰਿਓ, ਜਿਸ ਦੇ ਉੱਪਰ ਚੀਨੀ ਦਾ ਜੂਸ ਕਰ ਲੈਣਾ। ਜਿਸ ਦੇ ਕੋਲ ਨਹੀਂ ਮਿਲਦੇ ਜਾਂ ਜਿਨ੍ਹਾਂ ਨੂੰ ਪਤਾਸਿਆਂ ਬਾਰੇ ਨਹੀਂ ਪਤਾ, ਉਹ ਚੀਨੀ ਦਾ ਇਸਤੇਮਾਲ ਕਰਨ। ਇਸ ਤਰ੍ਹਾਂ ਉਹ 12 ਪਤਾਸੇ ਹਨ ਜਿਹੜੇ ਤੁਸੀਂ ਰੋਟੀ ਦੇ ਉੱਪਰ ਰੱਖ ਲੈਣੇ ਹਨ। ਉਸ ਨੂੰ ਪਲੇਟ ਵਿੱਚ ਰੱਖ ਸ਼ੰਕਰ ਭਗਵਾਨ ਜੀ ਦੀ ਫੋਟੋ ਫਿਰ ਮੂਰਤੀ ਦੇ ਅੱਗੇ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲਾ ਸਥਾਨ 'ਤੇ ਤੁਸੀਂ ਜਾ ਕੇ ਬੈਠ ਜਾਣਾ। ਉੱਥੇ ਇਸ ਪਰੌਂਠੇ ਨੂੰ ਤੁਸੀਂ ਲੈ ਜਾਣਾ ਹੈ ਤੇ ਉੱਥੇ ਤੁਸੀਂ ਇੱਕ ਦੀਵਾ ਜਗਾਉਣਾ ਹੈ। ਜਿਹੜਾ ਤੁਸੀਂ ਦੀਵਾ ਜਗਾਉਣਾ ਉਹ ਸਰ੍ਹੋਂ ਦੇ ਤੇਲ ਦਾ ਹੀ ਹੋਣਾ ਚਾਹੀਦਾ ਹੈ। ਉੱਥੇ ਦੀਵਾ ਜਗਾ ਕੇ ਜਿਹੜੇ ਪਰੌਂਠੇ ਵਾਲੀ ਪਲੇਟ ਹੈ, ਇਹ ਹੱਥ ਵਿੱਚ ਲੈ ਕੇ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਅਰਦਾਸ ਬੇਨਤੀ ਕਰਨੀ ਹੈ, ਪਰਮਾਤਮਾ ਅੱਗੇ ਅਰਦਾਸ ਲਗਾਉਣੀ ਹੈ। ਜਿਵੇਂ ਕਿ ਤੁਹਾਡੇ ਬੱਚੇ ਦੇ ਗ੍ਰਹਿ ਦੋਸ਼ ਹਨ, ਪਿੱਤਰ ਦੋਸ਼ ਹਨ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਦੋਸ਼ ਹੈ, ਕੋਈ ਵੀ ਪ੍ਰੋਬਲਮ ਹੈ ਉਹਨਾਂ ਦੇ ਗ੍ਰਹਿ ਵਿੱਚ, ਜਿਸ ਕਰਕੇ ਉਹਨਾਂ ਦੇ ਰਿਸ਼ਤੇ ਦੀ ਰੁਕਾਵਟ ਆ ਰਹੀ ਹੈ, ਸਾਰੀਆਂ ਪ੍ਰੋਬਲਮ ਇੱਕੋ ਸਾਰ ਦੂਰ ਹੋ ਜਾਣਗੀਆਂ। ਸੋ ਇਸ ਤਰੀਕੇ ਦੇ ਨਾਲ ਤੁਸੀਂ ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਜਿਹੜੇ ਤੁਸੀਂ ਪਰੌਂਠੇ ਉੱਪਰ 12 ਪਤਾਸੇ ਰੱਖੇ ਸੀ, ਉਹ ਤੁਸੀਂ ਲੈ ਕੇ ਪਲੇਟ ਵਾਲਾ ਜਿਹੜਾ ਵੀ ਤੁਹਾਡੇ ਘਰ ਵਿੱਚ ਬੱਚੇ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਚਾਹੇ ਉਹ ਲੜਕਾ ਹੈ ਲੜਕੀ ਹੈ, ਉਸਦੇ ਸਿਰ ਦੇ ਉੱਪਰੋਂ 7 ਵਾਰ ਤੁਸੀਂ ਵਾਰ ਦੇਣਾ ਹੈ ਇਸ ਪਰੌਂਠੇ ਨੂੰ। 7 ਵਾਰ ਸਿਰ ਤੋਂ ਵਾਰਨਾ ਜ਼ਰੂਰ ਹੈ। ਇਹ ਨਹੀਂ ਕਿ ਬੱਚੇ ਦੇ ਘਰ ਦੇ ਵਿੱਚ ਜੇਕਰ ਨਹੀਂ ਹੈ ਤਾਂ ਤੁਸੀਂ ਜੇਕਰ ਉਹਨਾਂ ਦੀ ਫੋਟੋ ਤੁਹਾਡੇ ਕੋਲ ਹੋਵੇਗੀ, ਉਸ ਫੋਟੋ ਦੇ ਉੱਪਰੋਂ 7 ਵਾਰ ਵਾਰ ਸਕਦੇ ਹੋ, ਪਰ ਵਾਰਨਾ ਜ਼ਰੂਰ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੀ ਫੋਟੋ ਵੀ ਤੁਹਾਡੇ ਕੋਲ ਨਹੀਂ ਹੈ ਬੱਚੇ ਦੀ, ਘਰ ਵਿੱਚ ਬੱਚੇ ਵੀ ਨਹੀਂ ਹਨ, ਤਾਂ ਉਹਨਾਂ ਦੇ ਕੱਪੜੇ ਹੋਣਗੇ, ਉਹਨਾਂ ਦੇ ਕੱਪੜਿਆਂ ਤੋਂ ਤੁਸੀਂ 7 ਵਾਰ ਵਾਰ ਸਕਦੇ ਹੋ। ਇਸ ਤਰ੍ਹਾਂ 7 ਵਾਰ ਤੁਸੀਂ ਵਾਰਨਾ ਹੈ ਤੇ ਜਿਹੜਾ ਵਾਰਨਾ ਹੈ ਉੱਥੇ ਸਿੱਧੇ ਸਿੱਧੇ ਸਾਈਡ ਤੋਂ ਵਾਰਨਾ ਹੈ, ਉਲਟਾ ਨਹੀਂ ਵਾਰਨਾ। ਇਸ ਤਰ੍ਹਾਂ 7 ਵਾਰ ਵਾਰਨ ਤੋਂ ਬਾਅਦ ਵਿੱਚ ਤਿੰਨ ਆਪਸ਼ਨਾਂ ਤੁਹਾਨੂੰ ਦੱਸਦੇ ਹਾਂ, ਤਿੰਨਾਂ ਵਿੱਚੋਂ ਜਿਹੜੀ ਤੁਸੀਂ ਕਰ ਸਕਦੇ ਹੋ, ਜਿਹੜੀ ਤੁਹਾਨੂੰ ਸੌਖੀ ਲੱਗੇ ਉਹ ਤੁਸੀਂ ਕਰੋ। ਇਸ ਤਰ੍ਹਾਂ ਉਹ ਪਰੌਂਠੇ ਨੂੰ ਲੈ ਕੇ ਭੋਲੇਨਾਥ ਦੇ, ਜਿਵੇਂ ਕਿ ਗਾਵਾਂ ਬਹੁਤ ਹੀ ਜ਼ਿਆਦਾ ਹੁੰਦੀਆਂ ਹਨ, ਆਪਾਂ ਨੂੰ ਆਮ ਹੀ ਤੁਰੀਆਂ ਫਿਰਦੀਆਂ ਦੇਖਦੀਆਂ ਹਨ, ਜਾਂ ਫਿਰ ਤੁਹਾਡੇ ਘਰ ਵਿੱਚ ਕੋਈ ਗਾਂ ਹੈ ਤੁਸੀਂ ਉਸ ਨੂੰ ਵੀ ਖਵਾ ਸਕਦੇ ਹੋ। ਤੇ ਜੇਕਰ ਤੁਹਾਡੇ ਘਰ ਵਿੱਚ ਨਹੀਂ ਹੈ ਗਾਂ, ਤਾਂ ਬਾਹਰ ਤੁਹਾਨੂੰ ਜਿੱਥੇ ਵੀ ਕਿਤੇ ਗਾਂ ਦਿਖਾਈ ਦੇਵੇ, ਤੁਸੀਂ ਇੱਕ ਪਰੌਂਠਾ ਉਸ ਨੂੰ ਪਾ ਕੇ ਆ ਸਕਦੇ ਹੋ। ਇਸ ਤੋਂ ਇਲਾਵਾ ਕਈ ਲੋਕ ਵੱਡੇ ਸ਼ਹਿਰਾਂ ਦੇ ਵਿੱਚ ਰਹਿੰਦੇ ਹਨ, ਜਿੱਥੇ ਕਿ ਜ਼ਿਆਦਾ ਅਵਾਰਾ ਪਸ਼ੂ ਸਾਨੂੰ ਦੇਖਣ ਨੂੰ ਨਹੀਂ ਮਿਲਦੇ, ਖਾਸ ਕਰਕੇ ਛੋਟੇ-ਮੋਟੇ ਸ਼ਹਿਰਾਂ ਵਿੱਚ ਜਾਂ ਫਿਰ ਪਿੰਡਾਂ ਵਿੱਚ ਅਵਾਰਾ ਪਸ਼ੂ ਦੇਖਣ ਨੂੰ ਮਿਲਦੇ ਹਨ, ਤਾਂ ਉਹ ਅਗਲੇ ਦੱਸੇ ਗਏ ਤਰੀਕੇ ਨਾਲ ਇਸ ਉਪਾਅ ਨੂੰ ਕਰ ਸਕਦੇ ਹਨ। ਦੂਸਰਾ ਤਰੀਕਾ ਕਿ ਜੇਕਰ ਤੁਹਾਡੇ ਘਰ ਦੀ ਛੱਤ ਦੇ ਉੱਪਰ ਜਾਂ ਫਿਰ ਕੋਈ ਐਸੀ ਜਗ੍ਹਾ ਹੈ, ਤੁਹਾਨੂੰ ਪਤਾ ਨਹੀਂ ਕਿ ਉੱਥੇ ਜ਼ਿਆਦਾ ਪੰਛੀ ਆਉਂਦੇ ਹਨ, ਚਿੜੀਆਂ, ਕਾਂ, ਜਨੌਰ, ਬਹੁਤ ਜ਼ਿਆਦਾ ਪੰਛੀ ਆਉਂਦੇ ਹਨ, ਤਾਂ ਉੱਥੇ ਤੁਸੀਂ ਇਹ ਜਿਹੜਾ ਪਰੌਂਠਾ ਤਿਆਰ ਕੀਤਾ ਹੈ, ਉੱਪਰ ਪਤਾਸੇ ਰੱਖੇ ਸੀ, ਉਹਨਾਂ ਨੂੰ ਭੋਰ ਕੇ ਚੂਰੀ ਬਣਾ ਕੇ ਛੋਟੇ ਛੋਟੇ ਕਰਕੇ ਤੁਸੀਂ ਉੱਥੇ ਪਾ ਦੇਣੇ ਹਨ, ਤਾਂ ਜੋ ਕਿ ਇਹ ਜਿਹੜੇ ਪੰਛੀ ਆਉਂਦੇ ਹਨ, ਇਹ ਤੁਹਾਡੀ ਪਾਈ ਹੋਈ ਚੂਰੀ ਰੋਟੀ ਨੂੰ ਖਾ ਲੈਣਗੇ। ਤੁਹਾਡੇ ਘਰ ਵਿੱਚ ਜਾਂ ਤੁਹਾਡੇ ਘਰ ਦੀ ਛੱਤ ਦੇ ਉੱਪਰ ਆਉਂਦੇ ਹਨ ਤਾਂ ਉੱਥੇ ਵੀ ਤੁਸੀਂ ਪਾ ਸਕਦੇ ਹੋ। ਜਿਵੇਂ ਕਈ ਲੋਕਾਂ ਦਾ ਕਹਿਣਾ ਹੁੰਦਾ ਕਿ ਅਸੀਂ ਘਰ ਵਿੱਚ ਪਾ ਸਕਦੇ ਹਾਂ ਜਾਂ ਨਹੀਂ, ਘਰ ਤੋਂ ਬਾਹਰ ਹੀ ਪਾ ਕੇ ਆਉਣਾ ਹੈ, ਤਾਂ ਇਸ ਤਰ੍ਹਾਂ ਕੋਈ ਵੀ ਬੰਦਿਸ਼ ਨਹੀਂ ਹੈ। ਤੁਸੀਂ ਆਪਣੇ ਘਰ ਦੇ ਵਿੱਚ ਇਸ ਪਰੌਂਠੇ ਨੂੰ ਪਾ ਸਕਦੇ ਹੋ, ਬਾਹਰ ਵੀ ਜਿੱਥੇ ਤੁਹਾਨੂੰ ਸਹੀ ਲੱਗੇ ਤੁਸੀਂ ਉੱਥੇ ਪਾ ਸਕਦੇ ਹੋ। ਇਸ ਤਰ੍ਹਾਂ ਜੇਕਰ ਤੁਹਾਨੂੰ ਪੰਛੀ ਨੇੜੇ ਨਹੀਂ ਮਿਲਦੇ ਤਾਂ ਇਹ ਆਪਸ਼ਨ ਨਾਲ ਵੀ ਤੁਸੀਂ ਇਸ ਨੂੰ ਪਾ ਕੇ ਆ ਸਕਦੇ ਹੋ। ਤੀਸਰੀ ਆਪਸ਼ਨ, ਇਸ ਦੇ ਨਾਲ ਤੁਹਾਨੂੰ ਇਸ ਉਪਾਅ ਨੂੰ ਹਰ ਹਾਲ ਵਿੱਚ ਹੀ ਕਰਨਾ ਪਵੇਗਾ, ਫਿਰ ਹੀ ਤੁਹਾਡਾ ਜਿਹੜਾ ਉਪਾਅ ਹੈ ਕੰਪਲੀਟ ਹੋਵੇਗਾ। ਇਸ ਤੋਂ ਇਲਾਵਾ ਤੀਸਰਾ ਤਰੀਕਾ ਇਹ ਹੈ ਕਿ ਜਿਹੜਾ ਤੁਸੀਂ ਸਰ੍ਹੋਂ ਦੇ ਤੇਲ ਦਾ ਪਰੌਂਠਾ ਬਣਾਇਆ ਹੈ, ਉਸ ਦੇ ਵਿੱਚ ਪਤਾਸੇ ਰੱਖੇ ਹਨ ਤੇ ਇਹਨਾਂ ਦੀ ਚੂਰੀ ਭੋਰ ਕੇ ਇਹਨਾਂ ਤੁਸੀਂ ਤੁਹਾਡੇ ਘਰ ਤੋਂ ਬਾਹਰ ਕਿਤੇ ਵੀ ਪਿੱਪਲ ਦਾ ਦਰਖਤ ਦੇਖਦਾ ਹੈ ਤਾਂ ਉੱਥੇ ਤੁਸੀਂ ਉਸ ਪਿੱਪਲ ਦੇ ਦਰਖਤ ਦੇ ਨੀਚੇ ਕੀੜੀਆਂ ਦਾ ਭੌਣ ਹੋਵੇਗਾ, ਉੱਥੇ ਤੁਸੀਂ ਇਸ ਸਰ੍ਹੋਂ ਦੇ ਤੇਲ ਦਾ ਜਿਹੜਾ ਪਰੌਂਠਾ ਤੇ ਪਤਾਸਾ ਦੀ ਚੂਰੀ ਹੈ ਉਹ ਬਣਾ ਕੇ ਤੁਸੀਂ ਉੱਥੇ ਪਿੱਪਲ ਦੇ ਦਰਖਤ ਦੇ ਨੀਚੇ ਤੁਸੀਂ ਪਾ ਕੇ ਆ ਸਕਦੇ ਹੋ। ਪਰ ਖਾਸ ਗੱਲ ਦਾ ਧਿਆਨ ਰੱਖਣਾ, ਇਹਨਾਂ ਤਿੰਨਾਂ ਵਿੱਚੋਂ ਜਿਹੜੀ ਤੁਹਾਨੂੰ ਸਹੀ ਲੱਗਦੀ ਹੈ ਉਸੇ ਤਰੀਕੇ ਨਾਲ ਇਸ ਉਪਾਅ ਨੂੰ ਤੁਸੀਂ ਕਰ ਲਿਓ। ਸਭ ਤੋਂ ਵੱਡੀ ਗੱਲ ਕਿ ਇਸ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੈ। ਆਪਣੇ ਘਰ ਵਿੱਚ ਬੈਠੇ ਬੈਠੇ ਕਿਸੇ ਵੀ ਸਮੇਂ ਇਸ ਉਪਾਅ ਨੂੰ ਕਰ ਸਕਦੇ ਹੋ, ਬਸ ਦਿਨ ਸ਼ਨੀਵਾਰ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਸ਼ਾਮ ਦੇ ਸਮੇਂ ਕਰ ਰਹੇ ਹੋ, ਧਿਆਨ ਰੱਖੋ ਕਿ ਤੁਸੀਂ ਹਨੇਰਾ ਹੋਣ ਤੋਂ ਪਹਿਲਾਂ ਕਰੋ ਤਾਂ ਕਿ ਉਹ ਉਪਾਅ ਤੁਹਾਡਾ ਕੰਪਲੀਟ ਹੋ ਜਾਵੇ, ਤੁਹਾਨੂੰ ਉਸ ਦਾ ਫਲ ਮਿਲੇ। ਜੇਕਰ ਤੁਸੀਂ ਬਹੁਤਾ ਲੇਟ ਇਸ ਉਪਾਅ ਨੂੰ ਕਰਦੇ ਹੋ ਤਾਂ ਘਰ ਤੋਂ ਬਾਹਰ ਨਹੀਂ ਜਾ ਸਕਦੇ, ਤਾਂ ਇਸ ਉਪਾਅ ਨੂੰ ਤੁਹਾਡਾ ਕੀਤਾ ਗਿਆ ਉਪਾਅ ਵਿੱਚ ਹੀ ਰਹਿ ਜਾਂਦਾ ਹੈ, ਜਿਸ ਕਰਕੇ ਤੁਹਾਨੂੰ ਉਸ ਦਾ ਫਲ ਨਹੀਂ ਮਿਲਦਾ। ਇਸ ਤੋਂ ਇਲਾਵਾ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਜਿਹਨੂੰ ਆਪਾਂ ਬੈਲ ਕਹਿ ਦਿੰਦੇ ਹਾਂ ਜਾਂ ਫਿਰ ਗਾਂ, ਤੁਸੀਂ ਇਹ ਪਰੌਂਠਾ ਕੋਸ਼ਿਸ਼ ਕਰੋ ਕਿ ਇਹਨਾਂ ਨੂੰ ਹੀ ਖਵਾਓ। ਜੇਕਰ ਨਹੀਂ ਤੁਹਾਨੂੰ ਕਿਤੇ ਮਿਲਦੇ ਤਾਂ ਫਿਰ ਤੁਸੀਂ ਦੋਨਾਂ ਦੂਸਰੇ ਤਰੀਕੇ ਨੂੰ ਅਪਣਾ ਕੇ ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਹੋਵੇਗੀ, ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਆਵੇਗੀ। ਸੰਗਤ ਜੀ, ਇਹ ਛੋਟਾ ਜਿਹਾ ਉਪਾਅ ਕਰਕੇ ਤੁਸੀਂ ਅਜਮਾ ਕੇ ਦੇਖ ਸਕਦੇ ਹੋ, ਤੁਹਾਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।